ਹੋਏ ਸੋਈ। ਜਿਸ ਮਰਣੇ ਤੇ ਜਗ ਡਰੈ, ਕਬੀਰ ਜਿਸ ਮਰਣੇ ਤੇ ਜਗ ਡਰੈ, ਮੇਰੇ ਮਨ ਆਨੰਦ। ਮਰਣੇ ਹੀ ਤੇ ਪਾਈਐ ਪੂਰਨ ਪਰਮਾਨੰਦ, ਮਰਣੇ ਹੀ ਤੇ ਪਾਈਐ
ਪੂਰਨ ਪਰਮਾਨੰਦ।
ਮਰਤਾ ਮਰਤਾ ਜਗ ਮੁਆ, ਮਰਤ ਨ ਜਾਣੈ ਕੋਇ। ਕਬੀਰ ਮਰਤਾ ਮਰਤਾ ਜਗ ਮੁਆ,
ਮਰਤ ਨ ਜਾਣੈ ਕੋਇ।
ਐਸੇ ਮਰਣੇ ਜੋ ਮਰੈ, ਬਹੁਰ ਨ ਮਰਨਾ ਹੋਏ।
ਮਰਣੇ ਜੋ ਮਰੈ, ਬਹੁਰ ਨ ਮਰਨਾ ਹੋਏ।
ਲੂਣ ਸਾਹਿਬ ਦਾ ਖਾਇ ਕੈ, ਰਣ ਅੰਦਰ ਲੜ ਮਰੈ ਸੁਜਾਪੈ। ਲੂਣ ਸਾਹਿਬ ਦਾ ਖਾਇ ਕੈ, ਰਣ ਅੰਦਰ ਲੜ ਮਰੈ ਸੁਜਾਪੈ। ਸਿਰ ਵੱਢੈ ਹਥਿਆਰ ਕਰ, ਵਰਿਆਮਾਂ ਵਰਿਆਮ ਸੁਜਾਪੈ। ਸਿਰ ਵੱਢੈ ਹਥਿਆਰ ਕਰ,
ਵਰਿਆਮਾਂ ਵਰਿਆਮ ਸੁਜਾਪੈ।
ਤਿਸ ਪਿੱਛੈ ਜੋ ਇਸਤਰੀ, ਹੱਪ ਥਈ ਦੇ ਮਰੈ ਸਰਾਪੈ। ਤਿਸ ਪਿੱਛੈ ਜੋ ਇਸਤਰੀ, ਹੱਪ ਥਈ ਦੇ ਮਰੈ ਸਰਾਪੈ। ਪੋਤੈ ਪੁੱਤ ਵਡੀਰੀਅਨ, ਪਰਵਾਰੈ ਸਾਧਾਰ ਪਰਾਪੈ। ਪੋਤੈ ਪੁੱਤ ਵਡੀਰੀਅਨ,
ਪਰਵਾਰੈ ਸਾਧਾਰ ਪਰਾਪੈ।
ਵਖਤੈ ਉੱਪਰ ਲੜ ਮਰੈ, ਵਖਤੈ ਉੱਪਰ, ਵਖਤੈ ਉੱਪਰ ਲੜ ਮਰੈ, ਅੰਮ੍ਰਿਤ ਵੇਲੇ ਸ਼ਬਦ ਅਲਾਪੈ। ਸਾਧ ਸੰਗਤ ਵਿੱਚ ਜਾਇ ਕੇ, ਹਉਮੈ ਮਾਰ ਮਰੈ ਆਪ ਆਪੈ। ਲੜ ਮਰਨਾ, ਲੜ ਮਰਨਾ ਤੈ ਸਤੀ ਹੋਣ, ਲੜ ਮਰਨਾ ਤੈ ਸਤੀ ਹੋਣ, ਗੁਰਮੁਖ ਪੰਥ ਪੂਰਨ ਪ੍ਰਤਾਪੈ। ਸੱਚ ਸਿਦਕ ਸੱਚ ਪੀਰ ਪਛਾਪੈ, ਸੱਚ ਸਿਦਕ ਸੱਚ ਪੀਰ ਪਛਾਪੈ। ਡਗਮਗ ਛਾਡ ਰੇ ਮਨ ਬਉਰਾ, ਡਗਮਗ ਛਾਡ ਰੇ ਮਨ ਬਉਰਾ। ਅਬ ਤੋ ਜਰੇ ਮਰੇ ਸਿਧ ਪਾਈਐ, ਅਬ ਤੋ ਜਰੇ ਮਰੇ ਸਿਧ ਪਾਈਐ। ਲੀਨੋ ਹਾਥ ਸੰਦੌਰਾ, ਲੀਨੋ ਹਾਥ ਸੰਦੌਰਾ। ਡਗਮਗ ਛਾਡ ਰੇ ਮਨ ਬਉਰਾ, ਡਗਮਗ ਛਾਡ ਰੇ ਮਨ ਬਉਰਾ, ਡਗਮਗ ਛਾਡ ਰੇ ਮਨ ਬਉਰਾ।
ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇੰਨੀ ਕੁ ਹਾਜ਼ਰੀ ਦਾਸ ਦੇ ਜਥੇ ਦੀ ਪ੍ਰਵਾਨ ਕਰਨੀ। ਸਤਿਗੁਰਾਂ ਦੇ ਪਾਵਨ ਹਜ਼ੂਰ ਗੁਰਬਾਣੀ ਦਾ ਕੀਰਤਨ ਕਰਦਿਆਂ ਬੇਅੰਤ ਭੁੱਲਾਂ ਗਲਤੀਆਂ ਹੋ ਗਈਆਂ। ਸਤਿਗੁਰੂ ਜੀ ਬਖਸ਼ਿੰਦ ਹਨ, ਭੁੱਲਾਂ ਬਖਸ਼ ਲੈਣ। ਆਪ ਸੰਗਤ ਬਖਸ਼ਣਹਾਰ ਹੋ, ਕਿਰਪਾ ਕਰਨੀ। ਸੋ ਹੁਣ ਪੰਥ ਦੇ ਮਹਾਨ ਵਿਦਵਾਨ, ਬਹੁਤ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਜਸਵੰਤ ਸਿੰਘ ਜੀ ਮੰਜੀ ਸਾਹਿਬ ਵਾਲੇ, ਉਹ ਸਵਾ ਘੰਟੇ ਵਾਸਤੇ ਆਪ ਜੀ ਦੇ ਨਾਲ ਸਤਿਗੁਰਾਂ ਦੇ ਪਾਵਨ ਇਤਿਹਾਸ ਦੀ ਸਾਂਝ ਕਰਨਗੇ। ਅੱਜ ਪਾਵਨ ਦਿਹਾੜਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ ਗੁਰਗੱਦੀ ਦਿਵਸ ਦਾ ਵੀ ਹੈ ਤੇ ਆਪਾਂ ਸਤਿਗੁਰਾਂ ਦੇ 350 ਸਾਲਾਂ ਸ਼ਹੀਦੀ ਸ਼ਤਾਬਦੀ ਜਿਹੜੀ ਹੈ, ਉਹਨੂੰ ਬੜੇ ਪਿਆਰ ਭਾਵਨਾ ਦੇ ਨਾਲ ਮਨਾ ਰਹੇ ਹਾਂ। ਸੋ ਹਰ ਸਾਲ ਦੀ ਤਰ੍ਹਾਂ ਜਿਹੜਾ ਹੈ ਸਾਰੇ ਨਗਰ ਦੇ ਉਪਰਾਲੇ ਦੇ ਸਦਕਾ ਇਹ ਬੜੇ ਪ੍ਰੇਮ ਦੇ ਨਾਲ ਆਪਾਂ ਸਮਾਗਮ ਕਰਵਾਉਂਦੇ ਹਾਂ। ਤੇ ਬਾਹਰ ਸੰਗਤਾਂ ਨੂੰ ਬੇਨਤੀ ਕਰਦਾ, ਜਿੱਥੋਂ ਤੱਕ ਆਵਾਜ਼ ਜਾਂਦੀ ਹੈ, ਜਿਨ੍ਹਾਂ ਨੇ ਜਲ ਪਾਣੀ ਛਕ ਲਿਆ ਹੈ ਜਾਂ ਨਹੀਂ ਵੀ ਛਕਿਆ, ਉਹ ਪਹਿਲਾਂ ਆਪਾਂ ਆ ਕੇ ਇੱਥੇ ਪੰਡਾਲ ਦੇ ਵਿੱਚ ਸਤਿਗੁਰਾਂ ਦੀ ਪਾਵਨ ਬਾਣੀ ਦੀ
ਗੱਲ ਸੁਣੋ, ਤੁਹਾਨੂੰ ਪਤਾ ਹੋਣਾ ਵਾ, ਫੋਨ ਏਦਾਂ ਰੱਖਿਆ ਵੀਡੀਓ ਸਿੱਧੀ ਜਾਂਦੀ ਹੈ ਕਿ YouTube ਦਾ ਲਾਈਵ ਹੈ, ਏਦਾਂ ਰੱਖਿਆ ਜਾਂਦੀ ਹੈ।
ਜਿਵੇਂ ਮਰਜ਼ੀ ਰੱਖ ਲਓ, ਲਾਈਵ ਬਣਨੀ ਆ ਤਾਂ ਫੋਨ ਚ ਆਉਂਦੀ ਹੈ ਨਾ ਵੀਡੀਓ, ਬਸ ਫਿਰ ਜਾਂਦੀ ਹੈ।
ਕਥਾ ਇਤਿਹਾਸ ਦੇ ਨਾਲ ਜੁੜੀਏ, ਆਪਣਾ ਜੀਵਨ ਦਾ ਰਾਹ ਜਿਹੜਾ ਪ੍ਰਾਪਤ ਕਰੀਏ, ਕਿਉਂਕਿ ਇਹਨੂੰ ਇਕੱਲਾ ਮੇਲਾ ਨਾ ਜਾਣੀਏ ਸਾਧ ਸੰਗਤ ਜੀ, ਇਹ ਇਕੱਲਾ ਮੇਲਾ ਨਹੀਂ ਹੈ। ਤੇ ਸਮਾਗਮ ਹਨ ਉਸ ਸਤਿਗੁਰੂ ਦੇ ਜਿਨ੍ਹਾਂ ਨੇ ਸਾਡੇ ਵਾਸਤੇ ਬਲੀਦਾਨ ਕੀਤਾ ਹੈ, ਜਿਨ੍ਹਾਂ ਨੇ ਸੀਸ ਦੇ ਕਰਕੇ ਤੇ ਸਾਨੂੰ ਰੱਖਿਆ। ਆਓ ਬੜੇ ਪ੍ਰੇਮ ਦੇ ਨਾਲ ਅਗਲੀ ਸਾਂਝ ਬਹੁਤ ਸਤਿਕਾਰਯੋਗ ਸਾਹਿਬ ਗਿਆਨੀ ਜਸਵੰਤ ਸਿੰਘ ਜੀ ਮੰਜੀ ਸਾਹਿਬ ਵਾਲੇ, ਉਹ ਇਤਿਹਾਸ ਦੇ ਦੁਆਰਾ ਆਪ ਜੀ ਦੇ ਨਾਲ ਸਾਂਝ ਕਰਨਗੇ। ਆਓ ਗੱਜ ਵੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।